ਜੀ ਸਤਿ ਸ੍ਰੀ ਅਕਾਲ ਭਾਊ ਜੀ, ਆਪਾਂ ਛੋਟੀ ਜਿਹੀ ਵੀਡੀਓ ਪਾਈ ਸੀ ਗਿਆਰਾਂ ਅਪ੍ਰੈਲ ਨੂੰ, ਜਿਸ ਦਿਨ ਸ਼ੇਰੇ ਪੰਜਾਬ ਨੂੰ ਮਹਾਰਾਜੇ ਦਾ ਖਿਤਾਬ ਦਿੱਤਾ ਸੀ। ਗੱਲਾਂ ਇੱਥੇ ਦੋ ਆ ਕਿ ਸ਼ੇਰੇ ਪੰਜਾਬ ਨਹੀਂ ਮੰਨਦੇ ਸੀ ਮਹਾਰਾਜੇ ਦਾ ਖਿਤਾਬ ਲੈਣ ਨੂੰ, ਪਰ ਉਹਦੇ ਵਿੱਚ ਵੀ ਰਾਜਨੀਤਿਕ ਕਾਰਨ ਸਨ, ਕਿਉਂਕਿ ਜਦੋਂ ਕੋਈ ਮਿਸਲ ਜਾਂ ਕੋਈ ਦੇਸ਼ ਆਪਣੇ ਅਧੀਨ ਕੀਤਾ ਜਾਂਦਾ ਸੀ ਨਾ, ਤੇ ਉਹਦੇ ਲਈ ਮਹਾਰਾਜੇ ਦਾ ਖਿਤਾਬ ਹੋਣਾ ਜ਼ਰੂਰੀ ਸੀ। ਪਰ ਮਹਾਰਾਜੇ ਨੇ ਇੱਕ ਸ਼ਰਤ ਹੋਰ ਰੱਖੀ ਸੀ ਨਾਲ ਕਿ ਜੇ ਤੁਸੀਂ ਮੈਨੂੰ ਮਹਾਰਾਜੇ ਦਾ ਖਿਤਾਬ ਦੇਣਾ ਵਾ ਗਿਆਰਾਂ ਅਪ੍ਰੈਲ ਨੂੰ, ਤੇ ਇਸੇ ਦਿਨ ਹੀ ਇੱਕ ਕੰਮ ਹੋਰ ਸ਼ੁਰੂ ਮਹਾਰਾਜੇ ਨੇ ਕਰਵਾਇਆ। ਉਹ ਹੈਗਾ ਸੀ ਨਾਨਕਸ਼ਾਹੀ ਸਿੱਕਿਆਂ ਦਾ ਆਰੰਭ ਕਰਾਉਣਾ। ਜਦੋਂ ਵਿਚਾਰ ਕੀਤੀ ਗਈ, ਜਰਨੈਲਾਂ ਨੇ, ਵਜ਼ੀਰਾਂ ਨੇ ਵਿਚਾਰ ਕਰਕੇ ਤੇ ਮਹਾਰਾਜੇ ਨੂੰ ਆਖਿਆ ਕਿ ਆਪਾਂ ਸਿੱਕਿਆਂ ਦੇ ਉੱਤੇ ਤੁਹਾਡਾ ਨਾਮ ਲਿਖੀਏ, ਕਿਉਂਕਿ ਪੰਜਾਬ ਦੀ ਕਰੰਸੀ ਸ਼ੁਰੂ ਹੋਣੀ ਸੀ, ਖਾਲਸਾ ਰਾਜ ਦੀ ਕਰੰਸੀ, ਤੇ ਮੁਗਲ ਬਾਦਸ਼ਾਹ ਜਿਹੜੇ ਜਿਹੜੇ ਵੀ ਗੱਦੀ 'ਤੇ ਬੈਠਦੇ ਰਹੇ, ਉਹਨਾਂ ਆਪਣੇ ਨਾਮ ਦੇ ਸਿੱਕੇ ਚਲਾਏ। ਤੇ ਮਹਾਰਾਜੇ ਨੂੰ ਜਦੋਂ ਆਖਿਆ ਗਿਆ ਕਿ ਤੁਸੀਂ ਆਪਣੇ ਨਾਮ ਦਾ ਸਿੱਕਾ ਜਿਹੜਾ ਵਾ ਉਹ ਚਲਾਓ, ਤਾਂ ਮਹਾਰਾਜੇ ਨੇ ਬਿਲਕੁਲ ਰੱਦ ਕਰ ਦਿੱਤਾ। ਉਹਨਾਂ ਕਿਹਾ ਨਹੀਂ, ਇਹ ਰਾਜ ਖਾਲਸੇ ਦਾ, ਗੁਰੂ ਨਾਨਕ ਸਾਹਿਬ ਦੇ ਨਾਮ 'ਤੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ ਜਿਹੜੀ ਕਰੰਸੀ ਆ, ਉਸੇ ਦਿਨ ਹੀ ਟਕਸਾਲ 'ਚ ਛਾਪੀ ਗਈ ਤੇ ਉਹਨਾਂ ਦੇ ਨਾਮ ਉਸ ਕਰੰਸੀ 'ਤੇ ਲਿਖੇ ਗਏ। ਆਹ ਸਿੱਕੇ ਵੀਡੀਓ ਵਿੱਚ ਤੁਸੀਂ ਦੇਖ ਲਓ, ਗੁਰਬਾਣੀ ਦੇ ਸ਼ਬਦ ਉਕਾਰੇ ਗਏ। ਜਿਵੇਂ ਜਿਵੇਂ ਸਿੱਕਿਆਂ ਦੀ ਕੀਮਤ ਸੀ, ਤਿਵੇਂ ਤਿਵੇਂ ਗੁਰੂ ਸਾਹਿਬਾਨ ਦੀਆਂ ਸੋਭਾ ਵਿੱਚ ਲਾਈਨਾਂ ਲਿਖੀਆਂ ਗਈਆਂ, ਖਾਲਸਾ ਰਾਜ ਬਾਰੇ ਦੱਸਿਆ ਗਿਆ, ਗੁਰੂ ਨਾਨਕ ਸਾਹਿਬ ਜੀ ਦੀ ਫੋਟੋ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾਈ ਗਈ। ਹੁਣ ਗੱਲ ਰਹਿ ਗਈ ਕਿ ਉਹਨਾਂ ਨੂੰ ਮਹਾਰਾਜੇ ਦਾ ਖਿਤਾਬ ਕਿਉਂ ਦਿੱਤਾ। ਦੋਸਤੋ, ਮੈਂ ਜਿਵੇਂ ਪਹਿਲਾਂ ਵੀ ਦੱਸ ਹਟਿਆ ਕਿ ਜਿੰਨਾ ਚਿਰ ਮਹਾਰਾਜੇ ਦਾ ਖਿਤਾਬ ਨਹੀਂ ਸੀ ਉਹਨਾਂ ਨੂੰ ਦਿੱਤਾ ਜਾਂਦਾ, ਉਨਾ ਚਿਰ ਦੂਜੇ ਦੇਸ਼ਾਂ ਨੂੰ ਅਧੀਨ ਕਰਨ ਵਾਸਤੇ ਅਹੁਦਾ ਨਹੀਂ ਸੀ ਉਹ ਬਣਦਾ, ਕਿਉਂਕਿ ਰਾਜਾ ਤਾਂ ਬਰੋਬਰ ਦਾ ਹੀ ਰਾਜਾ ਹੋ ਗਿਆ ਨਾ, ਤੇ ਜਦੋਂ ਮਹਾਰਾਜਾ ਬਣੂਗਾ ਤੇ ਫਿਰ ਉਹ ਰਾਜਿਆਂ ਨੂੰ ਅਧੀਨ ਕਰ ਸਕਦਾ, ਉਹਨਾਂ ਦਾ ਇਲਾਕਾ ਅਧੀਨ ਕਰ ਸਕਦਾ। ਬਾਦਸ਼ਾਹ ਜਿਹੜਾ ਵਾ, ਬਾਦਸ਼ਾਹ ਦੇ ਥੱਲੇ ਤੇ ਮਹਾਰਾਜੇ ਰਾਜੇ ਵੀ ਅੱਗੇ ਆ ਜਾਂਦੇ। ਸੋ ਦੋਸਤੋ, ਇਸ ਵਿਚਾਰ ਅਧੀਨ ਗਿਆਰਾਂ ਅਪ੍ਰੈਲ ਨੂੰ ਗਿਆਰਾਂ ਅਪ੍ਰੈਲ ਨੂੰ ਸਾਹਿਬ ਸਿੰਘ ਬੇਦੀ ਹੋਰਾਂ ਨੇ ਉਹਨਾਂ ਨੂੰ ਤਿਲਕ ਲਗਾਇਆ, ਗਿਆਨੀ ਗੁਰਮੁਖ ਸਿੰਘ ਹੋਣਾਂ ਨੇ ਅਰਦਾਸ ਕੀਤੀ। ਉਸ ਤੋਂ ਦੋ ਦਿਨ ਪਹਿਲਾਂ ਦਰਬਾਰ ਸਾਹਿਬ ਅਖੰਡ ਪਾਠ ਰਖਾਇਆ ਗਿਆ, ਮੰਦਰਾਂ ਮਸੀਤਾਂ ਦੇ ਵਿੱਚ ਉਹਨਾਂ ਦੇ ਨਾਮ ਦੀ ਅਰਦਾਸ ਕੀਤੀ ਗਈ ਤੇ ਜਿਸ ਦਿਨ ਇਹ ਤਿਲਕ ਲਾਇਆ ਗਿਆ, ਉਸ ਦਿਨ ਗਰੀਬਾਂ ਨੂੰ ਖੂਬ ਦਾਨ ਵੰਡਿਆ ਗਿਆ। ਸੋ ਇਹ ਸੀ ਮਹਾਰਾਜੇ ਨੂੰ ਮਹਾਰਾਜਾ ਬਣਾਉਣ ਦੀ ਕਾਰਵਾਈ ਤੇ ਉਹਨਾਂ ਵੱਲੋਂ ਗੁਰੂ ਸਾਹਿਬ ਜੀ ਦੇ ਅਧੀਨ ਰਹਿ ਕੇ ਸ਼ਾਸਨ ਕਰਨ ਦਾ ਪ੍ਰਣ ਕੀਤਾ ਹੋਇਆ। ਸਤਿ ਸ੍ਰੀ ਅਕਾਲ ਦੋਸਤੋ।